ਸੰਸਾਰ ਸਮੁੰਦੇ ਤਾਰ ਗੋਬਿੰਦੇ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠੁਲਾ। ਲੋਭ ਲਹਿਰ ਅਤ ਨੀਚਰ ਬਾਜੈ, ਲੋਭ ਲਹਿਰ ਅਤ ਨੀਚਰ ਬਾਜੈ, ਕਾਇਆ ਡੂਬੈ ਕੇਸਵਾ। ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠੁਲਾ। ਅਨਲ ਬੇੜਾ ਹਉ ਖੇਵ ਨਾ ਸਾਕੂੰ, ਤੇਰਾ ਪਾਰ ਨ ਪਾਇਆ ਬੀਠੁਲਾ। ਹੋ ਦਿਆਲ ਸਤਿਗੁਰ ਮੇਲ ਤੂੰ ਮੋਕੋ, ਪਾਰ ਉਤਾਰੇ ਕੇਸਵਾ। ਨਾਮ ਕਹੈ ਹਉ ਤਰ ਵੀ ਨ ਜਾਣੂ, ਮੋਕੋ ਬਾਂਹ ਦੇ ਬਾਂਹ ਦੇ ਬੀਠੁਲਾ। ਨਾਮ ਕਹੈ ਹਉ ਤਰ ਵੀ ਨ ਜਾਣੂ, ਮੋਕੋ ਬਾਂਹ ਦੇ ਬਾਂਹ ਦੇ ਬੀਠੁਲਾ। waheguru. ਮਾਰੂ ਮਹਲਾ ਪੰਜਵਾਂ। ਗੁਪਤ ਕਰਤਾ ਸੰਗ ਸੋ ਪ੍ਰਭ, ਡਹਕਾਵੈ ਮਨੁਖਾਏ।
ਵਿਸਾਰ ਹਰ ਜੀਉ ਬਿਖੈ ਭੋਗੈ, ਤਪਤ ਥੰਮ ਗਲ ਲਾਏ। ਰੇ ਨਰ ਕਾਏ ਪਰ ਗ੍ਰਹਿ ਜਾਏ, ਕੁਚਲ ਕਠੋਰ ਕਾਮ ਗਰਦਬ, ਤੁਮ ਨਹੀਂ ਸੁਣਿਓ ਧਰਮ ਰਾਏ। ਰਹਾਉ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਮਾਰੂ ਰਾਗ ਦੇ ਵਿੱਚ ਅੰਮ੍ਰਿਤਮਈ ਬਾਣੀ। ਆਓ ਅੱਜ ਇਸ ਤੇ ਸ਼ਬਦ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਹਜ਼ਾਰ ਇੱਕ ਅੰਗ ਉੱਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਰੇ ਨਰ ਕਾਏ ਪਰ ਗ੍ਰਹਿ ਜਾਏ। ਹੇ ਨਰ, ਤੂੰ ਕਿਉਂ ਪਰਾਏ ਗ੍ਰਹਿ ਦੀ ਝਾਕ ਰੱਖਦਾ ਹੈ? ਕਿਉਂ ਮੰਦੇ ਕਰਮ ਕਰਨ ਲਈ ਤੂੰ ਪਰ ਗ੍ਰਹਿ ਵਿੱਚ ਜਾਂਦਾ ਹੈ? ਕੁਚਲ ਕਠੋਰ ਕਾਮ ਗਰਦਬ, ਤੁਮ ਨਹੀਂ ਸੁਣਿਓ ਧਰਮ ਰਾਏ। ਹੇ ਕੁਚਲ, ਹੇ ਗੰਦੇ ਮਨੁੱਖ, ਹੇ ਕਠੋਰ ਪੱਥਰ ਦਿਲ, ਹੇ ਕਾਮੀ, ਹੇ ਗਰਦਬ, ਹੇ ਖੋਤੇ, ਤੁਮ ਨਹੀਂ ਸੁਣਿਓ ਧਰਮ ਰਾਏ। ਕਿ ਤੂੰ ਧਰਮ ਰਾਏ ਨਹੀਂ ਸੁਣਿਆ, ਉਹ ਧਰਮ ਰਾਏ ਜਿਸ ਨੇ ਕਿ ਤੇਰਾ ਲੇਖਾ ਮੰਗਣਾ ਹੈ। ਤੂੰ ਕਾਏ ਲਈ ਪਰਾਏ ਘਰ ਗ੍ਰਹਿ ਦੇ ਵਿੱਚ ਜਾਂਦਾ ਹੈ? ਕਿਉਂ ਪਰਾਏ ਗ੍ਰਹਿ ਦੀ ਝਾਕ ਰੱਖਦਾ ਹੈ? ਕਿਉਂ ਪਰਾਏ ਗ੍ਰਹਿ ਵਿੱਚ ਜਾ ਕੇ ਮੰਦੇ ਕਰਮ ਕਰਦਾ ਹੈ? ਹੇ ਕੁਚਲ, ਹੇ ਕਠੋਰ, ਹੇ ਕਾਮੀ, ਹੇ ਗਰਦਬ, ਹੇ ਖੋਤੇ, ਤੁਮ ਨਹੀਂ ਸੁਣਿਓ ਧਰਮ ਰਾਏ। ਕੀ ਤੂੰ ਧਰਮ ਰਾਏ ਨਹੀਂ ਸੁਣਿਆ? ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਧਰਮ ਰਾਏ ਜਬ ਲੇਖਾ ਮੰਗੈ, ਤੋ ਕਿਆ ਮੁਖ ਲੈ ਕੇ ਜਾਏਗਾ।
ਜਦੋਂ ਧਰਮ ਰਾਏ ਨੇ ਤੇਰੇ ਕੋਲੋਂ ਲੇਖਾ ਮੰਗਿਆ, ਫਿਰ ਤੂੰ ਉਹਦੇ ਅੱਗੇ ਕਿਹੜਾ ਮੂੰਹ ਦਿਖਾਏਂਗਾ? ਹੁਣ ਤਾਂ ਤੂੰ ਵਿਕਾਰਾਂ ਦੇ ਵਿੱਚ ਪੈ ਕੇ ਮੰਦ ਕਰਮ ਕਰਦਾ ਹੈ, ਦੂਸਰੇ ਦੇ ਗ੍ਰਹਿ ਦੇ ਵਿੱਚ ਝਾਕਦਾ ਹੈ। ਗੁਪਤ ਕਰਤਾ ਸੰਗ ਸੋ ਪ੍ਰਭ, ਡਹਿਕਾਵੇਂ ਮਨੁੱਖ ਆਏ। ਮਨੁੱਖ ਜੋ ਹੈ ਗੁਪਤ ਕਰਤਾ, ਲੁਕ ਕੇ ਮੰਦੇ ਕੰਮ ਕਰਦਾ ਹੈ। ਸੰਗ ਸੋ ਪ੍ਰਭ, ਉਹ ਪ੍ਰਭੂ ਤਾਂ ਸੰਗ ਹੈ, ਉਹ ਸਭ ਕੁਝ ਦੇਖਦਾ ਹੈ। ਇਹ ਭਾਵੇਂ ਲੁਕ ਕੇ ਮੰਦੇ ਕੰਮ ਕਰਦਾ ਹੈ, ਪ੍ਰਭ ਉਹ ਪ੍ਰਭੂ ਜੋ ਹੈ ਉਹ ਤਾਂ ਸਭ ਕੁਝ ਹੀ ਦੇਖਦਾ ਹੈ। ਪੇਖਤ ਸੁਣਤ ਸਦਾ ਹੈ ਸੰਗੇ, ਉਹ ਪੇਖਦਾ ਹੈ, ਸੁਣਦਾ ਹੈ, ਸਦਾ ਹੀ ਸੰਗ ਹੈ। ਮੈਂ ਮੂਰਖ ਜਾਣਿਆ ਦੂਰੀ ਰੇ, ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰਪੂਰੀ ਰੇ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਉਹ ਪੇਖਦਾ ਹੈ, ਸੁਣਦਾ ਹੈ, ਸਭ ਕੁਝ ਦੇਖਦਾ ਹੈ, ਮੈਂ ਹੀ ਜਾਣਦਾ ਸ਼ਾਇਦ ਉਹ ਦੂਰ ਹੈ। ਪਰ ਸਤਿਗੁਰੂ ਉਪਦੇਸ਼ ਕਰਦੇ ਹਨ, ਗੁਪਤ ਕਰਤਾ ਸੰਗ ਸੋ ਪ੍ਰਭ। ਹੇ ਮਨੁੱਖ, ਤੂੰ ਲੁਕ ਕੇ ਮੰਦੇ ਕੰਮ ਕਰਦਾ ਹੈ, ਉਹ ਪ੍ਰਭੂ ਤਾਂ ਤੇਰੇ ਸੰਗ ਹੀ ਹੈ, ਉਹ ਸਭ ਕੁਝ ਦੇਖਦਾ ਹੈ, ਸੁਣਦਾ ਹੈ। ਡਹਿਕਾਵੈਂ ਮਨੁੱਖ ਆਏ, ਡਹਿਕਾਵੈਂ ਠੱਗੀ ਕਰਨਾ। ਤੂੰ ਉਸ ਪਰਮਾਤਮਾ ਦੇ ਨਾਲ ਠੱਗੀ ਨਹੀਂ ਕਰ ਸਕਦਾ। ਉਸ ਨੂੰ ਤਾਂ ਸਭ ਕੁਝ ਪਤਾ ਹੈ, ਉਹ ਤਾਂ ਅੰਤਰਜਾਮੀ ਹੈ, ਉਹ ਤਾਂ ਸਭ ਕੁਝ ਦੇਖ ਰਿਹਾ ਹੈ, ਸਭ ਕੁਝ ਸੁਣ ਰਿਹਾ ਹੈ। ਤੂੰ ਤਾਂ ਸਿਰਫ ਮਨੁੱਖਾਂ ਨਾਲ ਹੀ ਠੱਗੀ ਕਰ ਸਕਦਾ ਹੈ, ਉਹਨਾਂ ਨਾਲ ਹੀ ਲੁੱਕ ਕੇ ਕੋਈ ਮੰਦੇ ਕੰਮ ਕਰ ਸਕਦਾ ਹੈ। ਪਰਮਾਤਮਾ ਤਾਂ ਹਰ ਪਾਸੇ ਹੈ, ਉਹ ਸਭ ਕੁਝ ਦੇਖਦਾ ਹੈ। ਵਿਸਾਰ ਹਰ ਜੀਉ ਬਿਖੈ ਭੋਗੇ, ਤਪਤ ਥੰਮ ਗਲ ਲਾਏ।
ਤੂੰ ਉਸ waheguru ਨੂੰ ਵਿਸਾਰ ਕੇ ਬਿਖੈ ਭੋਗੈ ਤਪਤ ਥੰਮ ਗਲ ਲਾਏ। ਉਸ ਪਰਮਾਤਮਾ ਨੂੰ ਵਿਸਾਰ ਕੇ ਤੂੰ ਵਿਸ਼ੇ ਵਿਕਾਰਾਂ ਦੇ ਵਿੱਚ ਪਿਆ ਹੋਇਆ ਹੈ, ਵਿਖਿਆਂ ਨੂੰ ਭੋਗਦਾ ਹੈ। ਤੂੰ ਤਾਂ ਤਪਦੇ ਹੋਏ ਥੰਮ ਨੂੰ ਆਪਣੇ ਗਲ ਦੇ ਨਾਲ ਲਾ ਰਿਹਾ ਹੈ। ਅਰਥਾਤ ਤੂੰ ਤਾਂ ਇਹ ਜੋ ਵਿਸ਼ੇ ਵਿਕਾਰਾਂ ਜਿਹਦੀ ਉਹ ਅੱਗ ਹੈ, ਉਸ ਅੱਗ ਦੇ ਨਾਲ ਸੜ ਰਿਹਾ ਹੈ, ਕਿਉਂਕਿ ਤੂੰ ਇਸ ਵਿਸ਼ੇ ਵਿਕਾਰਾਂ ਦੇ ਵਿੱਚ ਪੈ ਕੇ ਉਸ waheguru ਨੇ ਜਿਸ ਨੇ ਸਭ ਕੁਛ ਦਿੱਤਾ ਹੈ, ਇਸ ਨੇ ਸਰੀਰ ਦਿੱਤਾ ਹੈ, ਇਹ ਸਭ ਕੁਛ ਜੋ ਗਿਆਨ ਇੰਦਰੇ ਦਿੱਤੇ ਹਨ, ਕਰਮ ਇੰਦਰੇ ਦਿੱਤੇ ਹਨ, ਕੁਟੰਬ ਦਿੱਤਾ ਹੈ, ਸਭ ਕੁਛ ਹੀ ਉਸ waheguru ਨੇ ਦਿੱਤਾ ਹੈ। ਉਸ ਨੂੰ ਵਿਸਾਰ ਕੇ ਤੂੰ ਵਿਸ਼ਿਆਂ ਦੇ ਵਿੱਚ ਪਿਆ ਹੋਇਆ ਹੈ। ਰੇ ਨਰ ਕਾਏ ਪਰ ਗ੍ਰਹਿ ਜਾਏ, ਕੁਚਲ ਕਠੋਰ ਕਾਮ ਗਰਦਬ, ਤੁਮ ਨਹੀਂ ਸੁਣਿਓ ਧਰਮ ਰਾਏ। ਰਹਾਉ। ਵਿਕਾਰ ਪਾਥਰ ਗਲੇ ਬਾਂਧੇ, ਨਿੰਦ ਪੋਟ ਸਿਰਾਏ। ਮਹਾਸਾਗਰ ਸਮੁੰਦ ਲੰਘਣਾ, ਪਾਰ ਨ ਪਰਨਾ ਜਾਏ। ਜਦੋਂ ਕਿਸੇ ਤਲਾਅ ਨੂੰ ਜਾਂ ਸਮੁੰਦਰ ਨੂੰ, ਨਹਿਰ ਜਾਂ ਕਿਸੇ ਦਰਿਆ ਨੂੰ ਤਰ ਕੇ ਲੰਘਣਾ ਹੋਵੇ ਤੇ ਜੇ ਸਿਰ ਉੱਤੇ ਭਾਰ ਚੱਕਿਆ ਹੋਵੇ, ਆਪਣੇ ਨਾਲ ਕਿੰਨਾ ਹੀ ਭਾਰ ਚੱਕ ਕੇ ਲੈ ਜਾਵੇ, ਫਿਰ ਉਹ ਤਰ ਨਹੀਂ ਸਕਦਾ। ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ ਕਿ ਤੂੰ ਆਪਣੇ ਗਲੇ ਦੇ ਨਾਲ ਵਿਕਾਰ ਪਾਥਰ ਗਲੇ ਬਾਂਧੇ, ਤੂੰ ਆਪਣੇ ਗਲ ਦੇ ਨਾਲ ਵਿਕਾਰਾਂ ਦੇ ਪੱਥਰ ਬੰਨੇ ਹੋਏ ਹਨ। ਨਿੰਦ ਪੋਟ ਸਿਰਾਏ, ਅਤੇ ਸਿਰ ਉੱਤੇ ਨਿੰਦਿਆ ਦੀ ਪੋਟਲੀ ਚੱਕੀ ਹੋਈ ਹੈ, ਫਿਰ ਤੂੰ ਕਿਸ ਤਰ੍ਹਾਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦਾ ਹੈ? ਤੂੰ ਇਹ ਭਾਰ, ਨਿੰਦਾ ਦਾ ਭਾਰ, ਇਹ ਵਿਕਾਰਾਂ ਦਾ ਭਾਰ ਜੋ ਹੈ, ਇਹ ਆਪਣੇ ਉੱਤੇ ਚੱਕਿਆ ਹੋਇਆ ਹੈ। ਮਹਾਸਾਗਰ ਸਮੁੰਦ ਲੰਘਣਾ, ਪਾਰ ਨ ਪਰਨਾ ਜਾਏ। ਤੂੰ ਤਾਂ ਇਸ ਸੰਸਾਰ ਸਮੁੰਦਰ ਇਸ ਨੂੰ ਪਾਰ ਕਰਨਾ ਹੈ, ਫਿਰ ਇਹਨਾਂ ਵਿਕਾਰਾਂ ਦੇ ਕਰਕੇ, ਇਸ ਨਿੰਦਿਆ ਦੇ ਕਰਕੇ ਜੋ ਤੂੰ ਇਹ ਭਾਰ ਆਪਣੇ ਸਿਰ ਉੱਤੇ ਚੱਕਿਆ ਹੋਇਆ ਹੈ, ਤੂੰ ਫਿਰ ਇਸ ਸੰਸਾਰ ਸਮੁੰਦਰ, ਇਸ ਮਹਾ ਸੰਸਾਰ ਸਮੁੰਦਰ, ਮਹਾਸਾਗਰ ਤੋਂ ਫਿਰ ਕਿਸ ਤਰ੍ਹਾਂ ਲੰਘ ਸਕਦਾ ਹੈ? ਕਾਮ ਕ੍ਰੋਧ ਲੋਭ ਮੋਹ ਵਿਆਪਿਓ, ਨੇਤਰ ਰੱਖੇ ਫਿਰਾਏ।
ਤੂੰ ਤਾਂ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਲੋਭ ਦੇ ਵਿੱਚ, ਮੋਹ ਦੇ ਵਿੱਚ ਫਸਿਆ ਹੋਇਆ ਹੈ। ਕਾਮ ਕ੍ਰੋਧ ਲੋਭ ਮੋਹ ਵਿਆਪਿਓ, ਨੇਤਰ ਰੱਖੇ ਫਿਰਾਏ। ਤੂੰ ਉਸ waheguru ਵੱਲੋਂ ਆਪਣੇ ਨੇਤਰ ਫੇਰੇ ਹੋਏ ਹਨ, ਉਸ waheguru ਨੂੰ ਨਹੀਂ ਦੇਖਦਾ। ਤੂੰ ਤਾਂ ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ, ਇਹਨਾਂ ਵਿੱਚ ਵਿਆਪਿਆ ਹੋਇਆ ਹੈ। ਸੀਸ ਉਠਾਵਣ ਨਾ ਕਬਹੂ ਮਿਲਈ ਮਹਾ ਦੁੱਤਰ ਮਾਏ। ਇਹਨਾਂ ਵਿਕਾਰਾਂ ਦੇ ਵਿੱਚ ਪੈ ਕੇ ਤੂੰ ਕਦੀ ਇਹਨਾਂ ਵਿਕਾਰਾਂ ਤੋਂ ਆਪਣਾ ਸਿਰ ਵੀ ਉੱਤੇ ਨਹੀਂ ਚੱਕਦਾ, ਇਹਨਾਂ ਦੇ ਵਿੱਚ ਹੀ ਪਿਆ ਹੋਇਆ ਹੈ। ਸੀਸ ਉਠਾਵਣ ਨਾ ਕਬਹੂ ਮਿਲਹੀ ਮਹਾ ਦੁੱਤਰ ਮਾਏ। ਫਿਰ ਤੂੰ ਇਹਨਾਂ ਵਿਕਾਰਾਂ ਦੇ ਵਿੱਚ ਪੈ ਕੇ, ਇਹ ਜੋ ਮਾਇਆ ਹੈ ਇਹ ਮਹਾਦੁੱਤਰ ਹੈ, ਇਸ ਨੂੰ ਪਾਰ ਲੰਘਣਾ ਬਹੁਤ ਹੀ ਮੁਸ਼ਕਲ ਹੈ। ਇਸ ਦੇ ਵਿੱਚੋਂ ਕਿਸ ਤਰ੍ਹਾਂ ਪਾਰ ਲੰਘ ਸਕਦਾ ਹੈ ਜਦੋਂ ਕਿ ਤੂੰ ਇਹ ਸਭ ਕੁਛ ਇਹ ਕਾਮ, ਕ੍ਰੋਧ, ਲੋਭ ਦੇ ਵਿੱਚ ਵਿਆਪਿਆ ਹੋਇਆ ਹੈ, ਜਦੋਂ ਕਿ ਇਹ ਵਿਕਾਰ ਰੂਪੀ ਪੱਥਰ ਜੋ ਹਨ ਇਹਨਾਂ ਨੂੰ ਚੱਕਿਆ ਹੋਇਆ ਹੈ, ਜਦੋਂ ਕਿ ਤੂੰ ਆਪਣੇ ਸਿਰ ਉੱਤੇ ਨਿੰਦਿਆ ਦੀ ਪੋਟਲੀ ਚੱਕੀ ਹੋਈ ਹੈ, ਫਿਰ ਤੂੰ ਕਿਸ ਤਰ੍ਹਾਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦਾ ਹੈ? ਸਤਿਗੁਰੂ ਜੀ ਇਸ ਦਾ ਸਾਨੂੰ ਇਹ ਸਿੱਖਿਆ ਦਿੰਦੇ ਹਨ ਕਿ ਕਿਸ ਤਰ੍ਹਾਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਉਹ ਹੈ ਇਸ ਸ਼ਬਦ ਦੇ ਅਖੀਰ ਦੇ ਵਿੱਚ ਰਹਾਉ ਦੂਜਾ। ਇਸ ਦੇ ਬਾਕੀ ਰਹਿੰਦੇ ਬੰਦ ਜੋ ਹਨ ਉਹ ਆਪਾਂ ਅਗਲੇ ਦੀਵਾਨ 'ਚ ਕਰਾਂਗੇ। ਰਹਾਉ ਦੂਜੇ ਦੇ ਵਿੱਚ ਸਤਿਗੁਰੂ ਜੀ ਸਾਨੂੰ ਉਪਦੇਸ਼ ਕਰਦੇ ਹਨ, ਰੇ ਨਰ ਇਨ ਵਿਦ ਪਾਰ ਪਰਾਏ, ਧਿਆਏ ਹਰ ਜੀਉ ਹੋਏ ਮਿਰਤਕ, ਤਿਆਗ ਦੂਜਾ ਭਾਉ। ਹੇ ਨਰ, ਤੂੰ ਇਸ ਤਰੀਕੇ ਨਾਲ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦਾ ਹੈ। ਧਿਆਏ ਹਰ ਜੀਉ, ਉਸ waheguru ਨੂੰ ਧਿਆ, ਉਸ ਦਾ simran ਕਰ, ਉਸ ਤੇ ਗੁਣ ਗਾ। ਹੋਏ ਮਿਰਤਕ, ਮਿਰਤਕ ਮੁਰਦਾ ਹੋ ਜਾਣਾ, ਇਹਨਾਂ ਵਿਕਾਰਾਂ ਵੱਲੋਂ ਮੁਰਦਾ ਹੋ ਜਾ, ਇਹਨਾਂ ਵਿਕਾਰਾਂ ਨੂੰ ਤਿਆਗ ਦੇ। ਤਿਆਗ ਦੂਜਾ ਭਾਉ, ਅਤੇ ਦੂਸਰਾ ਭਾਉ, ਦੂਸਰਾ ਭਾਉ ਉਸ ਪਰਮਾਤਮਾ ਤੋਂ ਬਿਨਾਂ ਹੋਰ ਭਾਉ, ਹੋਰ ਪਿਆਰ, ਉਸ ਨੂੰ ਤਿਆਗ ਦੇ। ਫਿਰ ਤੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।